ਸਾਰੇ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਸ਼੍ਰੋਮਣੀ ਕਮੇਟੀ, ਸਮੁੱਚੀ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਦੀ ਅਗਵਾਈ ਕਰਨ ਵਾਲਾ ਅੱਜ ਅਕਾਲੀ ਦਲ ਸਿਮਟ ਕੇ ਕਿੱਥੇ ਰਹਿ ਗਿਆ, ਤੁਸੀਂ ਦੱਸੋ। ਅੱਜ ਦੁਖਾਂਤ ਹੈ ਖਾਲਸਾ ਜੀ, ਤੁਹਾਡਾ ਕੋਈ ਇੱਕ ਧਾਰਮਿਕ ਆਗੂ ਨਹੀਂ। ਮੈਨੂੰ ਬਾਂਹ ਖੜ੍ਹੀ ਕਰਕੇ ਦੱਸੋ ਕਿਹੜਾ ਤੁਹਾਡਾ ਧਾਰਮਿਕ ਆਗੂ ਹੈ ਜਿਹੜਾ ਤੁਹਾਡੀ ਅਗਵਾਈ ਕਰਨ ਦੇ ਸਮਰੱਥ ਹੋਵੇ। ਮੈਨੂੰ ਇੱਕ ਵੀ ਸਿੱਖ ਕੋਈ ਦੁਨੀਆ ਭਰ ਦਾ ਬਾਂਹ ਖੜ੍ਹੀ ਕਰਕੇ ਦੱਸੇ ਕਿ ਅੱਜ ਕੋਈ ਸਾਡਾ ਰਾਜਸੀਕ ਆਗੂ ਹੈ ਜਿਹੜਾ ਕੌਮ ਦੀ ਅਗਵਾਈ ਕਰਨ ਵਾਲਾ ਹੋਵੇ, ਨਾ ਦੇਸ਼ ਵਿੱਚ ਨਾ ਵਿਦੇਸ਼ਾਂ ਵਿੱਚ। ਇੰਨੀ ਅਧੋਗਤੀ ਪੰਥ ਦੀ ਅਸੀਂ ਅੱਜ ਤੱਕ ਨਹੀਂ ਵੇਖੀ ਸੀ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਵੀ ਪੈਂਦੇ ਸਨ, ਉਦੋਂ ਪੰਥ ਦੇ ਜਥੇਦਾਰ ਮੌਜੂਦ ਸਨ, ਜਿਨ੍ਹਾਂ ਦੀ ਛਤਰ ਛਾਇਆ ਹੇਠ ਪੰਥ ਨੇ ਦਿੱਲੀ ਤਖਤ ਦੇ ਨਾਲ ਟੱਕਰਾਂ ਲਈਆਂ ਔਰ ਦਿੱਲੀ ਦੇ ਜਿਹੜੇ ਮੁਨਾਰੇ ਸੀ ਉਹਨਾਂ ਨੂੰ ਨਿਵਾ ਕੇ ਖਾਲਸੇ ਨੇ ਖਾਲਸੇ ਰਾਜ ਦਾ ਕੇਸਰੀ ਨਿਸ਼ਾਨ ਦਿੱਲੀ ਦੇ ਲਾਲ ਕਿਲ੍ਹੇ ਉੱਤੇ ਝੁਲਾਇਆ ਸੀ।